ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਮਹਿਤਪੁਰ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ ਲੱਗਦਾ ਏ ਇਸ ਪਿੰਡ ਨੂੰ। ਜਗਰਾਵਾਂ ਤੋਂ ਦੋਸਤੋ ਜਦੋਂ ਆਪਾਂ ਜਲੰਧਰ ਆਉਨੇ ਆ, ਜਗਰਾਵਾਂ ਤੋਂ ਜਲੰਧਰ ਸਿੱਧਵਾਂ ਬੇਟ ਵਾਇਆ ਨਕੋਦਰ, ਤਾਂ ਜਗਰਾਵਾਂ ਤੋਂ ਕੋਈ ਤੀਹ ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਮਹਿਤਪੁਰ ਦੀ, ਤੇ ਜਲੰਧਰ ਅੱਗੇ ਦੋਸਤੋ ਪੈਂਤੀ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਨਕੋਦਰ ਤੋਂ ਗਿਆਰਾਂ ਕਿਲੋਮੀਟਰ ਦੀ ਦੂਰੀ ਆ ਪਿੰਡ ਮਹਿਤਪੁਰ ਦੀ, ਤੇ ਸਿੱਧਵਾਂ ਬੇਟ ਤੋਂ ਤਕਰੀਬਨ ਕੋਈ ਚੌਦਾਂ ਕੁ ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਮਹਿਤਪੁਰ ਦੀ। ਅੱਜ ਦੋਸਤੋ ਆਪਣੀ ਖਾਸ ਕਵਰੇਜ ਜਿਹੜੀ ਹੈਗੀ ਆ, ਇੱਕ ਮੱਝ ਦਿਖਾਉਣੀ ਆ ਤੁਹਾਨੂੰ ਘਰੇਲੂ ਪਰਿਵਾਰ, ਘਰੇਲੂ ਘਰ ਦੇ ਵਿੱਚੋਂ। ਓਨਰ ਵੀਰ ਚਰਨਜੀਤ ਸਿੰਘ ਦੇ ਨਾਲ ਪੂਰੀ ਗੱਲਬਾਤ ਆਪਾਂ ਕਰਾਂਗੇ। ਸੋ ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਤੁਸੀਂ ਸਾਹਮਣੇ ਸਕਰੀਨ ਦੇ ਉੱਪਰ ਇਹ ਮੱਝ ਦੇਖ ਰਹੇ ਜੀ, ਤੀਜਾ ਸੂਆ ਸੂਣੀ ਹੈ, ਢੇਲੀ ਮੱਝ ਆ। ਪੂਰਾ ਰਿਕਾਰਡ ਇਸ ਮੱਝ ਦਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਸੋ ਪੂਰੀ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖ ਲਿਓ। ਅੱਜ ਉੱਨੀ ਨੂੰ ਆਪਾਂ ਇਹ ਕਵਰੇਜ ਕਰਦੇ ਪਏ ਹਾਂ ਦੋਸਤੋ, ਉੱਨੀ ਫਰਵਰੀ ਆ ਤਰੀਕ, ਤੁਸੀਂ ਨੋਟ ਕਰ ਲਓ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਦੋਸਤੋ, ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਮਿਲ ਸਕੇ। ਨੂੰ ਸਭ ਤੋਂ ਪਹਿਲਾਂ ਵੀਰ ਚਰਨਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰ ਚਰਨਜੀਤ ਸਿੰਘ, ਇੱਕ ਆਪਣੇ ਭੈਣ ਭਰਾਵਾਂ ਨੂੰ ਇਹ ਦੱਸ ਦਈਏ ਵੀ ਮਹਿਤਪੁਰ ਪਿੰਡ ਦੱਸ ਹੀ ਦਿੱਤਾ ਵੀ ਤਹਿਸੀਲ ਨਕੋਦਰ ਤੇ ਜ਼ਿਲ੍ਹੇ ਜਲੰਧਰ ਦਾ ਪਿੰਡ ਆ, ਤੇ ਨਾਲ ਲੱਗਦੇ ਹੋਰ ਵੀਰ ਜੀ ਕਿਹੜੇ ਕਿਹੜੇ ਪਿੰਡ ਆ ਜਾਂਦੇ ਇੱਥੇ ਲਾਗੇ ਬੰਨੇ?
ਹਾਂਜੀ ਹਾਂਜੀ। ਇਹ ਲਾਗੇ ਜੀ ਨਕੋਦਰ ਸ਼ਹਿਰ ਲਾਗੇ ਜੀ ਅਮੀਰੂ ਪਿੰਡ ਆ ਜਾਂਦਾ ਜੀ, ਤੇ ਸੰਗੋਵਾਲ ਆ ਜਾਂਦਾ ਜੀ।
ਹਾਂਜੀ।
ਜੇ ਇੱਧਰ ਜਗਰਾਉਂ ਥਾਂ ਦੇ ਉੱਤੇ ਆਈਏ ਤੇ ਆਪਣੇ ਦਰਿਆ ਤੋਂ ਜੀ ਸੱਤ ਕਿਲੋਮੀਟਰ ਦੂਰ ਹੈ ਜੀ।
ਅੱਛਾ ਜੀ।
ਜੇ ਨਕੋਦਰ ਸ਼ਹਿਰ ਤੋਂ ਆਈਏ ਜੀ ਤੇ ਦਸ ਕਿਲੋਮੀਟਰ ਦੂਰ ਤੇ ਹੈ ਜੀ, ਦਾਣਾ ਮੰਡੀ ਦੇ ਨਜ਼ਦੀਕ ਆ ਜੀ।
ਅੱਛਾ ਵੀਰ, ਦਾਣਾ ਮੰਡੀ ਦੇ ਬਿਲਕੁਲ ਨਜ਼ਦੀਕ ਆ ਮਹਿਤਪੁਰ।
ਹਾਂਜੀ ਹਾਂਜੀ, ਮਹਿਤਪੁਰ ਜੀ।
ਦੋਸਤੋ ਜਦੋਂ ਮਹਿਤਪੁਰ ਪਿੰਡ ਵਿਜ਼ਿਟ ਕਰੋਗੇ ਤੁਸੀਂ ਤਾਂ ਦਾਣਾ ਮੰਡੀ ਆ ਬਿਲਕੁਲ ਰੋਡ ਦੇ ਉੱਪਰ, ਜਿਹੜੀ ਰੋਡ ਅੱਗੇ ਬਿਲਕੁਲ ਜੇਕਰ ਕੋਈ ਵੀਰ ਇੱਧਰਲੇ ਜਗਰਾਵਾਂ ਵਾਲੀ ਸਾਈਡ ਤੋਂ ਆ ਰਿਹਾ ਤੇ ਨਕੋਦਰ ਤੋਂ ਜਲੰਧਰ ਨੂੰ ਵੀ ਇਹ ਸੜਕ ਜਾਂਦੀ ਆ, ਮੇਨ ਰੋਡ ਆ। ਤੇ ਮਹਿਤਪੁਰ ਤੁਸੀਂ ਵਿਜ਼ਿਟ ਕਰੋਗੇ, ਦਾਣਾ ਮੰਡੀ ਦੇ ਬਿਲਕੁਲ ਨਜ਼ਦੀਕ ਵੀਰ ਚਰਨਜੀਤ ਸਿੰਘ ਹੋਣਾ ਦਾ ਘਰ ਆ। ਤੇ ਵੈਸੇ ਨੰਬਰ ਆਪਾਂ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਕਰ ਦਿਆਂਗੇ। ਤੇ ਵੀਰ ਚਰਨਜੀਤ, ਇੱਕ ਆਪਣੇ ਨੰਬਰ ਜ਼ਰੂਰ ਭੈਣ ਭਰਾਵਾਂ ਨਾਲ ਸਾਂਝੇ ਕਰ ਦਈਏ
ਭਾਈ ਅਠਾਨਵੇਂ ਸੱਤ ਸੌ ਤੇਈ ਚੁਰਾਨਵੇਂ ਸੱਤ ਸੌ ਛੇ।
ਜੀ। ਠੀਕ। ਅੱਛਾ ਵੀਰ ਚਰਨਜੀਤ ਸਿੰਘ, ਜਿੱਦਾਂ ਆਪਾਂ ਇੱਧਰ ਦਿਖਾਈ ਹੈ ਤੁਹਾਡਾ ਕਾਰੋਬਾਰ ਬਿਲਕੁਲ ਘਰੇਲੂ ਫਾਰਮ ਹੈ ਆਪਣਾ, ਡੇਅਰੀ ਦਾ ਕੰਮ ਹੀ ਇੱਕ ਖਾਸ ਤੌਰ ਤੇ, ਕਿਸੇ ਤਰ੍ਹਾਂ ਦਾ ਕੋਈ ਸੇਲ ਪਰਚੇਜ ਦਾ ਕੰਮ ਨਹੀਂਗਾ, ਵਪਾਰ ਦਾ ਕੰਮ ਨਹੀਂਗਾ।
ਹਾਂਜੀ, ਘਰੇਲੂ। ਹਾਂ, ਦੁੱਧ ਦਾ ਆਪਾਂ ਦੁੱਧ ਦਾ ਕੰਮ ਹੈ ਜੀ। ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਜੀ, ਨਹੀਂ ਨਹੀਂ ਭਾਜੀ, ਨਹੀਂ।
ਤੇ ਅੱਜ ਫਿਲਹਾਲ ਜਿੱਦਾਂ ਕਿ ਤੁਸੀਂ ਇਹ ਮੈਂਸ਼ਨ ਕੀਤਾ ਸੀਗਾ ਮਾਰਨਿੰਗ, ਅੱਜ ਭਲਕ ਆਪਣੀ ਗੱਲ ਹੋਈ ਆ, ਇੱਕ ਜਿਹੜੀ ਇਹ ਆਪਾਂ ਮੱਝ ਸੇਲ ਕਰਦੇ ਪਏ ਆ ਵੀਰ, ਕੀ ਰਿਕਾਰਡ ਹੈ?
ਹਾਂਜੀ ਹਾਂਜੀ।
ਇੱਕ ਤਾਂ ਭੈਣ ਭਰਾਵਾਂ ਆਪਣੇ ਸਰੋਤਿਆਂ ਦੇ ਨਾਲ ਪੂਰਾ ਸਾਂਝਾ ਕਰ ਦਈਏ ਵੀ ਮਗਰਲੇ ਸੂਬਿਆਂ ਦਾ ਕੀ ਰਿਕਾਰਡ ਰਿਹਾ ਇਹਦਾ
ਇਹਦੀ ਮਾਂ ਦਾ ਆਪਣੀ, ਇਹਦੀ ਮਾਂ ਵੀ ਸਾਡੇ ਕੋਲ ਹੀ ਆ ਜੀ, ਉਹਦਾ ਪੱਚੀ ਪਲੱਸ ਦੁੱਧ ਹੈ ਜੀ ਉਹਦਾ।
ਜੀ। ਠੀਕ ਹੈ ਜੀ।
ਤੇ ਇਹ ਝੋਟੀ ਜਿਹੜੀ ਹੈ ਤੀਜੇ ਸੂਬੇ ਤੋਂ ਜਾ ਰਹੀ ਹੈ ਭਾਜੀ। ਪਿਛਲੇ ਸੂਬੇ ਦਾ ਵੀਹ ਲੀਟਰ ਰਿਕਾਰਡ ਆ ਜੀ ਆਪਣਾ।
ਤੀਜਾ ਸੂਆ, ਦੂਜੇ ਸੂਬੇ ਆਪਾਂ ਜਿਹੜੀ ਘਰ ਦੀ ਚਵਾਈ ਕੀਤੀ ਆ ਵੀਹ ਕਿੱਲੋ।
ਵੀਹ ਕਿੱਲੋ ਜੀ।
ਠੀਕ ਹੈ ਜੀ।
ਸਟਾਰਟਿੰਗ ਜਿਹੜੀ ਸੋਲਾਂ ਦੇ ਤੋਂ ਹੋਈ ਸੀ, ਦੂਜੇ ਸੂਏ ਵੀਹ ਜੀ।
ਹਾਂ ਹਾਂ
ਉਹਨੇ ਇੱਕ ਵੀਹ ਵੀਹ ਪਲੱਸ ਉੱਤੋਂ ਮੈਂ ਜੀ ਇੱਕ ਇਹ ਬਾਈ ਤੇਈ ਲੀਟਰ ਦੁੱਧ ਆਰਾਮ ਨਾਲ ਕਰੂਗੀ ਜੀ ਇਹ।
ਐਤਕੀ ਤੁਹਾਨੂੰ ਇਹ ਉਮੀਦ ਹੈਗੀ ਹੈ, ਝਾਕ ਹੈਗੀ ਹੈ ਵੀ ਚੰਗੀ ਸੇਵਾ ਸੰਭੀ ਸੁੰਭੀ ਕਰਮ ਵਾਲੀ ਦੁੱਗਣੀ ਤਿੱਗਣੀ ਆ, ਤੇ ਬਾਕੀ ਉਮੀਦ ਹੈਗੀ ਵੀ ਵੀਹ ਤੋਂ ਪਲੱਸ ਹੀ ਚੱਲੂਗੀ।
ਹਾਂਜੀ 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 ਹਾਂਜੀ, ਪਲੱਸ ਹੀ ਚੱਲੂਗੀ ਜੀ।
ਠੀਕ ਆ।
ਤੁਸੀਂ ਦੇਖ ਹੀ ਸਕਦੇ ਹੋ ਭਾਜੀ ਬਾਕੀ।
ਤੇ ਬਾਕੀ ਦੋਸਤੋ ਇੱਕ ਵਾਰੀ ਪੂਰਾ ਬਾਡੀ ਸਟਰਕਚਰ ਆਪਾਂ ਤੁਹਾਨੂੰ ਇਸ ਮੱਝ ਦਾ ਦਿਖਾ ਦਿੰਨੇ ਆ।
ਹਾਂਜੀ,
ਤੀਜਾ ਸੂਆ ਸੂਣਾ ਤੇ ਕਰਮਾਂ ਵਾਲੀ ਦਾ ਥਣ ਚੱਡੇ ਤੋਂ ਵੇਖ ਕੇ ਵੀਰਾਂ ਨੂੰ ਪਤਾ ਲੱਗ ਜਾਣਾ ਵੀ ਜਿਹੜਾ ਦੁੱਧ ਵਾਲਾ ਪਸ਼ੂ ਆ ਵੀਹ ਪਲੱਸ ਚੱਲਣ ਵਾਲਾ, ਉਹਦਾ ਸਟਰਕਚਰ ਜਿਹੜਾ ਲੇਵੇ ਹਵਾਨੇ ਦਾ ਕਿਹੋ ਜਿਹਾ ਹੋਣਾ ਚਾਹੀਦਾ। ਢੇਲੀ ਆ, ਸਿੰਗ ਫਿਕਸ ਆ, ਢੇਲੀ ਆ। ਬਾਕੀ ਬਾਡੀ ਬਣਤਰ ਦੀ ਤੁਹਾਨੂੰ ਦਿਖਾਉਣੇ ਆ, ਫੁੱਲ ਬੜਾ ਫੁੱਲ ਸੰਭੀ ਆ। ਸੇਵਾ ਵਾਲੇ ਪਾਸਿਓਂ ਕਿਸੇ ਪਾਸਿਓਂ ਵੀ ਜਿਹੜਾ ਵੀਰ ਨੇ ਗੁਰੇਜ਼ ਨਹੀਂ ਕੀਤਾ, ਚੰਗੀ ਸੋਹਣੀ ਸੇਵਾ ਕੀਤੀ ਆ। ਝਲਕਾਂ ਮਾਰਦੀ ਹੋਈ ਨਜ਼ਰ ਆ ਰਹੀ ਆ ਸਾਰੇ ਵੀਰਾਂ ਨੂੰ। ਬਾਕੀ ਆਰਡਰ ਕੁਆਲਿਟੀ ਵੇਖੋ। ਤੇ ਵੀਰ ਚਰਨਜੀਤ ਸਿੰਘ, ਦਿਨ ਕਿੰਨੇ ਕੁ ਜੇ ਪਏ ਆ ਪੂਰੇ ਹੋਣ ਦੇ ਵਿੱਚ?
ਦਿਨ ਭਾਜੀ ਇਹਦੇ ਛੱਬੀ ਤਰੀਕ ਦਿਨ ਪੂਰੇ ਆ ਜੀ ਇਹਦੇ।
ਛੱਬੀ ਫਰਵਰੀ ਨੂੰ।
ਹਾਂਜੀ
ਠੀਕ ਆ, ਹਜੇ ਫਿਰ ਵੀ ਅੱਠ ਸੱਤ ਦਿਨ ਪਏ ਆ।
ਹਾਂਜੀ ਹਾਂਜੀ
ਠੀਕ ਆ। ਤੇ ਪਿਛਲੇ ਸੂਬਿਆਂ ਦਾ ਵੀ ਰਿਕਾਰਡ ਦੋਸਤੋ ਤੁਹਾਨੂੰ ਦੱਸ ਹੀ ਦਿੱਤਾ ਵੀ ਪਹਿਲੇ ਸੂਬੇ ਵੀ ਪੰਦਰਾਂ ਸੋਲਾਂ ਤੋਂ ਪਲੱਸ, ਦੂਜੇ ਸੂਬੇ ਵੀਹ ਲੀਟਰ ਦੀ ਮਿਲਕਿੰਗ ਜਿਹੜੀ ਆ ਇਸ ਮੱਝ ਨੇ ਕਰਵਾਈ ਆ, ਤੇ ਹੁਣ ਤੀਜਾ ਸੂਬਾ ਸੂਣ ਜਾ ਰਹੀ ਆ। ਬਾਕੀ ਇੱਕ ਵੀਰ ਚਰਨਜੀਤ ਇਹ ਵੀ ਦੱਸ ਦਈਏ ਵੀ ਹੁਣ ਕੇਸ ਸੀਮਨ ਤੋਂ ਅੱਗੇ ਬਣੀ ਆ, ਕੋਈ ਹੈਗੀ ਨੌਲੇਜ ਆਪਾਂ ਨੂੰ ਵੀ?
ਹਾਂਜੀ, ਇਹਦਾ ਰਿਕਾਰਡ ਏ ਬੀ ਸੀ ਭੀਸ਼ਮਾ ਤੋਂ ਗੱਭਣ ਹੈ ਜੀ ਇਹ।
ਏ ਬੀ ਸੀ ਭੀਸ਼ਮ ਭੀਸ਼ਮ ਬੁੱਲ ਤੋਂ।
ਭੀਸ਼ਮਾ, ਹਾਂਜੀ ਹਾਂਜੀ, ਮੋਰਾ ਦਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਮਦਰ ਮਿਲਕ ਰਿਕਾਰਡ ਤੁਸੀਂ ਦੱਸਤਾ ਵੀ ਪੱਚੀ ਪਲੱਸ ਜਾਂ ਪੱਚੀ ਲੀਟਰ ਆ, ਉਹ ਵੀ ਆਪਣੇ ਕੋਲ ਘਰ ਦੀ ਮੱਝ ਹੈਗੀ ਆ।
ਹਾਂਜੀ ਹਾਂਜੀ ਹਾਂਜੀ, ਕੋਲ ਹੀ ਆ ਜੀ ਉਹ ਵੀ।
ਉਹ ਹੁਣ ਡਰਾਈ ਆ ਜਾਂ ਮਤਲਬ ਦੁੱਧ ਤੇ ਚੱਲਣ ਡਈ ਆ, ਪੀਕ ਤੇ
ਉਹ ਡਰਾਈ ਆ ਜੀ, ਬਸ ਡਰਾਈ ਆ, ਸੱਤਾਂ ਮਹੀਨੇ ਗੱਭਣ ਦਾ, ਉਹ ਡਰਾਈ ਬਸ ਦੋ ਚਾਲੀ ਦੋ ਦਿੰਦੇ, ਉਹ ਆਪਾਂ ਛੱਡਣ ਵਾਲੀ ਹੈ ਜੀ।
ਛੱਡਣ ਵਾਲੀ ਆ, ਡਰਾਈ ਆ, ਅੱਗੇ ਨੈਕਸਟ ਅਗਲਾ ਸੂਆ ਸੂਣ ਵਾਲੀ ਆ।
ਹਾਂਜੀ ਹਾਂਜੀ ਹਾਂਜੀ, ਡਰਾਈ ਹੈ ਜੀ। ਹਾਂਜੀ ਹਾਂਜੀ
ਠੀਕ ਆ ਵੀਰ। ਤੇ ਬਾਕੀ ਜਿਹੜੀਆਂ ਇਹਦੇ ਤੋਂ ਕੋਈ ਮੰਨ ਲਾ ਵੀ ਹੁਣ ਇਹ ਤੀਜਾ ਸੂਆ, ਪਹਿਲੇ ਸੂਬੇ ਦੂਜੇ ਸੂਬੇ ਦੀਆਂ ਝੋਟੀਆਂ ਵੀ ਆਈਆਂ ਨੇ, ਬਿਲਕੁਲ ਆਪਣੇ ਕੋਲ ਹੀ ਆ।
ਹਾਂਜੀ ਹਾਂਜੀ,
ਠੀਕ ਹੈ ਜੀ। ਕੱਟੀਆਂ ਕੁੱਟੀਆਂ ਦਿੰਦੀ ਰਹੀ ਅੱਜ ਤੱਕ?
ਪਹਿਲੇ ਸੂਬੇ ਦਾ ਕੱਟੀ ਸੀਗੀ ਜੀ, ਤੇ ਦੂਜੇ ਸੂਬੇ ਕੱਟੀ ਆ, ਉਹ ਵੱਧੀ ਹੈ ਜੀ, ਕੱਟੀ ਵੀ ਹੈਗੀ ਹੈ ਜੀ।
ਹਾਂਜੀ, ਠੀਕ ਹੈ ਜੀ। ਦੋ ਕੱਟੀਆਂ ਹੀ ਆਈਆਂ ਪਹਿਲੇ ਸੂਬੇ ਦੂਜੇ ਸੂਬੇ ਦੀ, ਉਹ ਦਿਖਾ ਦਾਂਗੇ ਆਪਾਂ ਪੂਰਾ।
ਹਾਂਜੀ, ਦੋ ਸੂਬੇ ਕੱਟੀ ਗਈ, ਪਹਿਲੇ ਸੂਬੇ ਕੱਟੀ ਹੈ। ਹਾਂਜੀ ਹਾਂਜੀ,
ਦੋਸਤੋ ਇਸ ਦੀ ਮਦਰ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਪੂਰੀ ਤਸੱਲੀ ਦੇ ਨਾਲ। ਬਾਕੀ ਵੀਹ ਤੋਂ ਪਲੱਸ ਚੱਲਣ ਵਾਲੀ ਮੱਝ ਆ। ਬਹੁਤੇ ਵੀਰ ਡਿਮਾਂਡ ਕਰਦੇ ਹੁੰਦੇ ਵੀ ਪੈਸਾ ਚੰਗਾ ਸੋਹਣਾ ਖਰਚ ਕਰਨਾ ਤੇ ਕੋਈ ਪਸ਼ੂ ਚੰਗਾ ਨਿਕਲੇ ਤੇ ਜ਼ਰੂਰ ਖਰੀਦੀਏ। ਇੱਕ ਰੰਗ ਬਿਲਕੁਲ ਬਲੈਕ ਹੀ ਸਮਝੋ ਤੁਸੀਂ, ਕੁਝ ਕੁ ਜਿਹੜੀ ਪੂਛ ਕੋਈ ਦੋ ਤਿੰਨ ਚਾਰ ਇੰਚ ਜਿਹੜੀ ਦੋ ਤਿੰਨ ਇੰਚ ਆ ਉਹ ਮਗਰ ਵਾਈਟ ਆ। ਬਾਕੀ ਢੇਲੀ ਆ ਮੱਝ, ਢੇਲੀ ਮੱਝ ਦਾ ਦੋਸਤੋ ਇਸ ਹੱਦ ਤੱਕ ਰਿਕਾਰਡ ਠੀਕ ਆ ਜੀ। ਬਾਕੀ ਦੱਸਣ ਮੁਤਾਬਕ ਆ, ਸਟਰਕਚਰ ਵੇਖ ਕੇ ਜਿਹੜਾ ਆਪਾਂ ਸਹੀ ਜਿਹਾ ਅੰਦਾਜ਼ਾ ਲਗਾ ਸਕਦੇ ਵੀ ਇੰਨਾ ਭਰਨਾ ਵੀ ਚਾਹੀਦਾ ਦੁੱਧ, ਵੀਹ ਤੋਂ ਪਲੱਸ ਵੀ ਚੱਲਣਾ ਚਾਹੀਦਾ ਇਸ ਮੱਝ ਨੂੰ। ਚੌੜੇ ਪਿੱਠ ਪੁੜੇ ਦੇ ਵਿੱਚ ਆ। ਤੇ ਵੀਰ ਚਰਨਜੀਤ ਸਿੰਘ ਥੋੜਾ ਜਿਹਾ ਤੋੜ ਕੇ ਆਪਾਂ ਤੋੜ ਦਿਖਾ ਦਈਏ ਵੀਰਾਂ ਨੂੰ।
ਭਾਜੀ ਖੋਲ
ਠੀਕ ਆ। ਤੇ ਬਾਕੀ ਦੋਸਤੋ ਪੱਚੀ ਛੱਬੀ ਫਰਵਰੀ ਨੂੰ ਦਿਨ ਹਜੇ ਪੂਰੇ ਹੋਣੇ ਆ।
ਲੱਗ ਗਿਆ ਬਾਕੀ ਤੋਂ।
ਅੱਜ ਅਠਾਰਾਂ ਫਰਵਰੀ ਆ, ਦਿਨ ਤੁਸੀਂ ਐਸਟੀਮੇਟ ਨੂੰ ਵੇਖ ਸਕਦੇ ਜੇ ਵੀ ਅੱਠ ਸੱਤ ਅੱਠ ਸੱਤ ਦਿਨ ਹਜੇ ਬਾਕੀ ਆ। ਸੋ ਕਰਮਾਂ ਵਾਲੀ ਥੱਬਿਆਂ ਦੇ ਥੱਬੇ ਵਾਲੀ ਬੈਠੀ ਅੱਜ, ਤੇ ਸੋਹਣਾ ਜਿਹੜੇ ਪਸ਼ੂ ਨੇ ਮਿਲਕ ਚਵਾਉਣਾ ਦੋਸਤੋ, ਵਿਖਾਲਾ ਭਾਂਡਾ ਵੀ ਓਡਾ ਹੋਣਾ ਚਾਹੀਦਾ ਥੱਲੇ ਲਾਜ਼ਮੀ। ਬਾਕੀ ਤੁਹਾਨੂੰ ਇੱਕ ਵਾਰੀ ਤੋੜ ਕੇ ਤਸੱਲੀ ਦੇ ਨਾਲ ਦਿਖਾਉਣੇ ਆ। ਚੰਗੀ ਸੰਭੀ ਆ, ਸੇਵਾ ਵਾਲੇ ਪਾਸਿਓਂ ਵੀਰ ਨੇ ਪੂਰੇ ਵੱਟ ਕੱਢਿਆ। ਬਾਕੀ ਹਾਈਟ ਨਾਰਮਲ ਇੱਕ ਆਪਾਂ ਮੱਝਾਂ ਦੇਖਦੇ ਆ ਮੀਡੀਅਮ ਹਾਈਟ ਵਾਲੀਆਂ, ਮਧਰੀ ਡੌਲੀ ਵਾਲੇ ਪਸ਼ੂ ਜਿਵੇਂ ਆਪਾਂ ਗੱਲ ਕਰਦੇ ਹਾਂ, ਮਧਰੀ ਡੌਲੀ ਵਾਲੇ ਪਸ਼ੂ ਆ, ਮੀਡੀਅਮ ਹਾਈਟ ਆ। ਬਾਕੀ ਪਲੀ ਸੰਭੀ ਚੰਗੀ ਆ, ਰਾਜੀ ਆ, ਵਜਨ ਲੋਡ ਪੂਰਾ ਆ। ਲਓ ਜੀ।
ਆਹ ਦਿਖਾਓ ਭਾਜੀ ਤੋਂ ਅੱਗੋਂ।
ਆ ਲਓ ਜੀ,
ਕਿਆ ਮੁੱਲ ਹੈ ਅੱਜ
ਠੀਕ ਹੈ ਜੀ। ਸੋ ਇਸ ਮੱਝ ਦੀ ਦੋਸਤੋ ਪੂਰੀ ਜਨਰੇਸ਼ਨ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਮੀਨਜ਼ ਪਹਿਲੇ ਸੂਬੇ ਦੀ ਕੱਟੀ ਝੋਟੀ, ਦੂਜੇ ਸੂਬੇ ਦੀ ਜਿਹੜੀ ਅੱਜ ਬਿਲਕੁਲ ਮੈਨੂੰ ਲੱਗਦਾ ਵੀ ਏ ਆਈ ਦੇ ਕਾਬਲ ਹੋ ਚੱਲੀਆਂ ਨੇ, ਉਹ ਝੋਟੀਆਂ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਕਰਮਾਂ ਲਈ ਅੱਜ ਤੱਕ ਬੱਚਿਆਂ ਦੀ ਜੇਕਰ ਗੱਲ ਕਰ ਲਈਏ ਤੇ ਕੱਟੀਆਂ ਝੋਟੀਆਂ ਨੂੰ ਜਨਮ ਦਿੱਤਾ। ਤੇ ਅੱਗੇ ਭੀਸ਼ਮ ਪੁੱਲ ਤੋਂ ਜਿਹੜੀ ਆ ਦੋਸਤੋ ਗੱਭਣ ਆ, ਠੀਕ ਹੈ ਜੀ, ਏ ਬੀ ਸੀ ਪੁੱਲ ਭੀਸ਼ਮ ਤੋਂ ਗੱਭਣ ਆ। ਬਾਕੀ ਜਿਹੜੇ ਵੀਰ ਨੂੰ ਜਚੂ ਪਸੰਦ ਆਊਗੀ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮਹਿਤਪੁਰ ਕਰ ਲਿਓ, ਠੀਕ ਆ ਜੀ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਤੇ ਵੀਰ ਚਰਨਜੀਤ, ਕੀ ਡਿਮਾਂਡ ਕਰਦੇ ਆ, ਮੁੱਲ ਕੀ ਕਰਦੇ ਆ ਇਸ ਮੱਝ ਦਾ?
ਭਾਜੀ? ਇੱਕ ਲੱਖ ਸੱਤਰ ਹਜ਼ਾਰ ਡਿਮਾਂਡ ਕਰਦੇ ਜੀ।
ਇੱਕ ਲੱਖ ਸੱਤਰ ਜੀ।
ਹਾਂਜੀ, ਇੱਥੇ ਆਵੇ ਭਾਜੀ ਇਹ ਮੱਝ ਆਪਣੀ ਤਸੱਲੀ ਨਾਲ ਆਪਣਾ ਚੈੱਕ ਆਨਲਾਈਨ ਵੀ ਭਾਜੀ, ਉਹ ਜੇਕਰ ਦਿਲ ਕਰਦਾ ਆਪਣੀ ਤਸੱਲੀ ਨਾਲ ਕਰਕੇ ਲੈ ਕੇ ਮੱਝ ਆਵੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਭਾਜੀ, ਆਪਾਂ ਇਹ ਬਗੈਰ ਆਪਾਂ ਚਵਾ ਕੇ ਵੀ ਆਪਾਂ ਮੱਝ ਦਿਨ ਪੂਰੇ ਹੋ ਗਏ ਤੇ ਆਪਾਂ ਪੂਰੀ ਗਰੰਟੀ ਆ ਭਾਜੀ, ਇਹ ਵੀਹ ਪਲੱਸ ਉੱਤੇ ਦੁੱਧ ਦਊਗੀ ਐਤਕੀ।
ਅੱਛਾ ਵੀਰ ਚਰਨਜੀਤ, ਕਈ ਵੀਰਾਂ ਦਾ ਇਹ ਵੀ ਰਾਏ ਹੁੰਦੀ ਹੈ ਵੀ ਚਲੋ ਕੋਈ ਦੋ ਵੀਹ ਤੀਹ ਚਾਲੀ ਪੰਜਾਹ ਹਜ਼ਾਰ ਅਸੀਂ ਸਾਈ ਬਿਆਨਾ ਕਰ ਲੈਂਦੇ ਆ, ਵੀ ਸੂਣ ਤੋਂ ਬਾਅਦ ਤੁਸੀਂ ਪੀਕ ਤੇ ਜਦੋਂ ਪਸ਼ੂ ਚੱਲੂਗਾ ਵੀਹਾਂ ਬਾਈਆਂ ਪੱਚੀਆਂ ਦਿਨਾਂ ਨੂੰ, ਵੀ ਤੁਸੀਂ ਚਵਾ ਕੇ ਸਾਨੂੰ ਦੇ ਦਿਆ ਜੇ, ਵੀ ਪੈਸੇ ਖਰਚ ਕਰਨੇ ਆ।
ਹਾਂਜੀ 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 ਹਾਂਜੀ
ਕਈ ਵੀਰ ਕਹਿ ਦਿੰਦੇ ਵੀ ਅਸੀਂ ਪੈਸੇ ਮੰਨ ਲਓ ਜਿੰਨੇ ਤੁਸੀਂ ਮੂੰਹੋਂ ਮੰਗੇ ਜੇ, ਅਸੀਂ ਘੱਟ ਨਹੀਂ ਤੁਹਾਨੂੰ ਦਿੰਦੇ, ਪੈਸੇ ਪੂਰੇ ਦੇਵਾਂਗੇ, ਵੀ ਉਸ ਤੋਂ ਬਾਅਦ ਸੂਣ ਤੋਂ ਬਾਅਦ ਸਾਨੂੰ ਵੀ ਚਵਾ ਕੇ ਦੇ ਦਿਆ ਜੇ।
ਹਾਂਜੀ
ਉਹਦੇ ਨਾਲ ਵੀ ਸਹਿਮਤ ਆਪਾਂ?
ਭਾਜੀ ਮੈਂ ਗੱਲ ਹੀ ਹਾਂਜੀ, ਉਹਦਾ ਸਹਿਮਤ ਹੈ ਭਾਜੀ ਆਪਾਂ,
ਠੀਕ ਹੈ ਵੀਰ। ਲਓ ਵੀ ਦੋਸਤੋ, ਬਾਕੀ ਕੰਡੀਸ਼ਨ ਜਿਹੜੀ ਵੀ ਕਿਸੇ ਵੀਰ ਨੇ ਲਾਗੂ ਜਿਹੋ ਜਿਹੀ ਕਰਨੀ ਉਹੋ ਜਿਹੀ ਤੁਸੀਂ ਕਰ ਸਕਦੇ ਜੇ।
ਉਸ ਚੀਜ਼ ਨਾਲ ਵੀ ਸਹਿਮਤ ਆ ਭਾਜੀ ਆਪਾਂ।
ਘਰ ਦਾ ਮਾਲ ਆ, ਮੈਂ ਪਹਿਲਾਂ ਜ਼ਿਕਰ ਕਰਤਾ, ਕੋਈ ਪਸ਼ੂ ਵਪਾਰ ਦਾ ਕੰਮ ਨਹੀਂਗਾ, ਤੇ ਬਿਲਕੁਲ ਘਰੇਲੂ ਘਰ ਦੇ ਵਿੱਚੋਂ ਆਪਾਂ ਇਹ ਅੱਜ ਕਵਰੇਜ ਕਰਨ ਲੱਗੇ ਆ, ਠੀਕ ਆ ਜੀ। ਤੇ ਜਿਹੜੇ ਵੀਰ ਨੂੰ ਪਸੰਦ ਆਊਗੀ ਸੌਦਾ ਤੁਸੀਂ ਕਰ ਲਿਓ, ਠੀਕ ਆ। ਤੇ ਬਾਕੀ ਮੋਸਟਲੀ ਸਾਰੇ ਵੀਰਾਂ ਨੇ ਜੱਜਮੈਂਟ ਕਰ ਹੀ ਲੈਣੀ ਆ। ਇੱਕ ਲੱਖ ਸੱਤਰ ਹਜ਼ਾਰ ਇਸ ਮਹਿੰ ਦੀ ਜਿਹੜੀ ਆ ਡਿਮਾਂਡ ਕੀਤੀ ਆ। ਬਾਕੀ ਮੌਕੇ ਤੇ ਥੋੜ੍ਹਾ ਬਹੁਤਾ ਵਿੱਚੋਂ ਜੇਕਰ ਗੁੰਜਾਇਸ਼ ਹੋਈ ਆ ਓਨਰ ਦੀ ਥੋੜ੍ਹਾ ਬਹੁਤਾ ਮਾਣ ਕਰਨ ਦੀ, ਉਹ ਜ਼ਰੂਰ ਹੋ ਜਾਊਗਾ ਮੌਕੇ ਤੇ। ਤੇ ਬਾਕੀ ਮੱਝ ਚੰਗੀ ਆ, ਪਸੰਦ ਆਊਗੀ ਜਿਹੜੇ ਵੀਰ ਨੇ ਅੱਗੇ ਮੰਨ ਲਓ ਬਰੀਡ ਤੇ ਵੀ ਕੰਮ ਕਰਨਾ, ਚੰਗੀ ਮੱਝ ਤੋਂ ਅੱਗੇ ਚੰਗੇ ਚੰਗੇ ਨਸਲ ਦੇ ਟੀਕੇ ਲੈ ਕੇ ਵੀ ਤੁਸੀਂ ਅੱਗੇ ਕੰਮ ਚਲਾਉਣਾ ਚਾਹੁੰਦੇ ਜੇ ਫਾਰਮ ਤੇ, ਠੀਕ ਆ।
ਆਹ ਆਹ ਝੋਟੀ ਹੈ ਜੀ ਭਾਈ ਦੂਜੇ ਸੂਏ ਦੀ ਇਹਦੀ।
ਇਹ ਪਹਿਲੇ ਸੂਬੇ ਦੀ ਕੱਟੀ ਕਿਹੜੀ ਹੈ ਜੀ?
ਪਹਿਲੇ ਸੂਏ ਦੀ ਭਾਜੀ ਮਰ ਗਈ ਸੀ ਤੇ ਇਹ ਦੂਜੇ ਸੂਏ ਦੀ ਝੋਟੀ ਹੈ ਜੀ ਇਹਦੀ।
ਅੱਛਾ ਜੀ, ਇਹ ਦੂਜੇ ਸੂਬੇ ਦੀ ਆ ਜੀ, ਠੀਕ ਹੈ ਜੀ।
ਹਾਂਜੀ, ਇਹ ਦੂਜੇ ਸੂਏ ਝੋਟੀ ਹੈ ਜੀ ਇਹ।
ਇਹ ਇਹ ਕਿਹੜੇ ਬੁੱਲ ਦੀ ਵੀਰ ਚਰਨਜੀਤ, ਕਿਹੜੇ ਬੁੱਲ ਦੀ ਹੈ?
ਹਾਂਜੀ, ਇਹ ਭਾਜੀ ਆਪਣਾ ਮਾਲੀ ਦੀ ਸੀ, ਐਤਕੀ ਅਸੀਂ ਸੀਮਨ ਲਵਾਇਆ ਭਾਜੀ ਇਹਨੂੰ।
ਐਤਕੀ ਇਹ ਪਹਿਲਾਂ ਸਿੱਧੀ ਡਾਇਰੈਕਟ ਆਪਦੇ ਘਰ ਦੇ ਮਾਲੀ ਤੋਂ ਕਿਤੋਂ ਜੰਪ ਕਰਾਈ ਸੀ।
ਹਾਂਜੀ, ਹਾਂ, ਡਾਇਰੈਕਟ ਮਾਲੀ ਸੀਗਾ ਭਾਜੀ ਇਹ, ਡਾਇਰੈਕਟ ਮਾਲੀ ਦੀ ਆ, ਐਤਕੀ ਸੀਮਨ ਲਵਾਇਆ ਭਾਜੀ ਇਹਨੂੰ।
ਠੀਕ ਹੈ, ਠੀਕ ਹੈ ਜੀ। ਅੱਛਾ ਵੀਰ ਚਰਨਜੀਤ, ਇਸ ਦੀ ਜਿਹੜੀ ਮਦਰ ਇੱਕ ਵਾਰੀ ਦਿਖਾ ਦਈਏ ਆਪਾਂ, ਆ ਜਾਓ ਜੀ।
ਹਾਂਜੀ,
ਲਓ ਦੋਸਤੋ, ਇਸ ਦੀ ਮਦਰ ਵੀ ਕਈ ਵਾਰ ਹੁੰਦਾ ਵੀ ਚੰਗੀ ਮਿਲਕਿੰਗ ਵਾਲੇ ਪਸ਼ੂ ਦੀ ਜਿਹੜੀ ਮੱਝ ਦੀ ਗੱਲ ਕਰ ਲਈਏ ਝੋਟੀ ਦੀ, ਉਹਦੀ ਮਦਰ ਨਹੀਂ ਇੱਥੇ ਆਉਂਦੀ ਗੀ, ਪਰ ਮੱਝ ਵੀ ਇਹਦੀ ਤੁਹਾਨੂੰ ਵਿਖਾਈ ਦਊਗੀ ਕੋਲ, ਢੇਲੀ ਮੱਝ ਆ, ਠੀਕ ਆ ਜੀ, ਠੀਕ ਆ ਜੀ।
ਆਹ ਮਾਂ ਜੀ ਭਾਜੀ ਇਹਦੀ, ਮਾਂ ਵੀ ਢਿੱਲੀ ਆ ਭਾਜੀ।
ਮੀਨੀ ਢੇਲੀ ਜਿਹੜੀ ਢੇਲੀ ਮੱਝ ਆ ਬਿਲਕੁਲ ਵੇਖੋ ਤੁਸੀਂ, ਆ ਲਓ, ਠੀਕ ਹੈ ਜੀ।
ਰਾਜੂ ਓਏ, ਆਹ ਖੋਲ ਇੱਕ ਮਿੰਟ ਭਾਜੀ।
ਸੋ ਸਿੰਗ ਵੇਖੋ ਦੋਸਤੋ, ਸਿੰਗਾਂ ਸੁੰਗਾਂ ਦੀ ਬਣਤਰ ਬਹੁਤ ਲੰਬੀ ਆ ਤੇ ਬਿਲਕੁਲ ਹੇਠਾਂ ਨੂੰ ਜਿਹੜੇ ਸਿੰਗ ਆ, ਢੇਲੀ ਆਪਾਂ ਕਹਿ ਸਕਦੇ ਆ, ਠੀਕ ਹੈ ਜੀ, ਫਿਕਸ ਸਿੰਗ ਆ, ਢੇਲੀ ਆ।
ਆ ਜੀ ਮਦਰ ਹੈ ਭਾਜੀ। ਭਾਜੀ ਇਹਦੀਆਂ
ਤੇ ਅੱਛਾ ਵੀਰ ਚਰਨਜੀਤ, ਇਹ ਅੱਗੇ ਕਿੰਨਵਾਂ ਸੂਆ ਅੱਗੇ ਸੂਗੀ ਇਹਦੀ ਮਾਂ ਜਿਹੜੀ ਹੁਣ ਇਹ?
ਇਹਦੀਆਂ ਭਾਜੀ ਚਾਰ ਝੋਟੀਆਂ ਜੀ ਆਪਣੇ ਕੋਲ ਦੀਆਂ। ਇਹ ਭਾਜੀ ਐ ਬਾਰ੍ਹਵੇਂ ਤੇਰ੍ਹਵੇਂ ਸੂਏ ਸੂਣਾ ਜੀ ਇਹਨੇ।
ਬਾਰ੍ਹਵੇਂ ਤੇਰ੍ਹਵੇਂ।
ਹਾਂਜੀ।
ਤੇ ਪਹਿਲੇ ਸੂਏ ਦੂਜੇ ਸੂਏ ਸਟਾਰਟਿੰਗ ਤੋਂ ਆਪਣੇ ਕੋਲ ਹੀ ਆ?
ਇਹ ਭਾਜੀ ਮੈਂ ਚੌਥੇ ਸੂਏ ਗੱਭਣ ਲਈ ਸੀ ਜੀ, ਅੱਠ ਛੇ ਮਹੀਨਿਆਂ ਦੀ ਨੱਬੇ ਹਜ਼ਾਰ ਦੀ ਭਾਜੀ ਇਹ।
ਠੀਕ ਹੈ ਜੀ।
ਹਾਂਜੀ, ਮੇਰੇ ਕੋਲ ਵੀ ਛੇ ਸੱਤ ਸੂਏ ਸੂ ਸੂ ਚੁੱਕੀ ਆ ਭਾਜੀ।
ਮਤਲਬ ਕਿ ਛੇ ਸੱਤ ਸੂਏ ਆਪਣੇ ਕੋਲੋਂ ਸੂਈ ਆ।
ਹਾਂਜੀ ਹਾਂਜੀ, ਦੋ ਇਹਦੇ ਮਾਲੀ ਵਿੱਚ ਜੀ, ਮੈਂ ਤਿੰਨ ਝੋਟੀਆਂ ਮੇਰੇ ਕੋਲ, ਮੇਰਾ ਮਜ਼ਦੂਰ ਆ ਜੀ ਮੇਰੇ ਕੋਲ ਇਸ ਟਾਈਮ ਦੀਆਂ।
ਹਾਂ। ਅੱਛਾ ਵੀਰ ਚਰਨਜੀਤ, ਦੁੱਧ ਦੀ ਕਪੈਸਿਟੀ ਬਰਕਰਾਰ ਬਿਲਕੁਲ ਮੇਨਟੇਨ ਹੀ ਰਿਹਾ ਵੀਹ ਪੱਚੀ ਪੱਚੀ ਬਾਈ ਪੱਚੀ ਲੀਟਰ ਹਰ ਸੂਬੇ ਦੇ ਵਿੱਚ?
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ, ਉਸੇ ਮਹੀਨੇ ਭਾਜੀ ਇਹ ਸੂੰਦੀ ਆ ਜੀ ਇਹ।
ਹਾਂ,
ਅਗਸਤ ਵਿੱਚ ਦਿਨ ਪੂਰੇ ਹੋਣ ਉਸੇ ਮਹੀਨੇ ਸੂੰਦੀ ਆ ਭਾਜੀ ਇਹ, ਸਾਲ ਬਾਅਦ ਉਹ ਇਹ ਰਵਾ ਇਦਾਂ ਦਾ ਭਾਜੀ।
ਹਰ ਵਾਰੀ ਆਈ ਆ, ਹਰ ਵਾਰੀ ਆਈ ਆ।
ਹਾਂ ਵੀ ਹੈਗੀ ਜੀ,
ਠੀਕ ਹੈ ਜੀ। ਸੋ ਦੋਸਤੋ, ਬਾਰ੍ਹਵੇਂ ਤੇਰ੍ਹਵੇਂ ਸੂਬੇ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਮੱਝ ਦਿਖਾ ਦਿੱਤੀ, ਉਸ ਦੀ ਮਦਰ ਆ। ਪੱਚੀ ਲੀਟਰ ਦੀ ਜਿਹੜੀ ਮਿਲਕਿੰਗ ਆ, ਹੁਣ ਡਰਾਈ ਪੀਰੀਅਡ ਦੇ ਵਿੱਚ ਆ, ਅੱਗੇ ਨੈਕਸਟ ਅਗਲੇ ਸੂਬੇ ਅਗਲੇ ਜਿਹੜੀ ਲੈਕਟੇਸ਼ਨ ਦੇ ਲਈ, ਠੀਕ ਹੈ ਜੀ, ਗੱਭਣ ਆ ਤੇ ਗਾਂਹ ਸੂਣ ਦੀ ਤਿਆਰੀ ਆ, ਕੁਝ ਕੁ ਮਹੀਨਿਆਂ ਦਾ ਜੋ ਵੀ ਸਮਾਂ ਹੈਗਾ ਪ੍ਰੋਸੈਸ, ਠੀਕ ਆ। ਬਾਕੀ ਵੇਖੋ ਤੁਸੀਂ ਹਾਈਟ ਕੱਦ, ਵੱਡੀ ਹਾਈਟ ਕੱਦ ਆ। ਬਾਕੀ ਇਹਦੀ ਜਨਰੇਸ਼ਨ ਹੀ ਜ਼ਿਆਦਾ ਵੀਰ ਹੋਣਾ ਦੇ ਕੋਲ ਆ, ਕਿਉਂਕਿ ਅਗਲੀ ਜਿਹੜੀ ਆਪਾਂ ਤੁਹਾਨੂੰ ਝੋਟੀ ਮੱਝ ਦਿਖਾਈ ਆ, ਉਹਦੀਆਂ ਝੋਟੀਆਂ ਵੀ ਘਰੇ ਹੈਗੀਆਂ ਨੇ, ਕੱਟੀਆਂ ਵੀ ਉਹਦੀਆਂ ਘਰੇ ਹੈਗੀਆਂ ਨੇ। ਬਾਕੀ ਇੱਕ ਵਾਰੀ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਈਏ, ਰਵੇ ਦੇ ਵਿੱਚ ਬਿਲਕੁਲ ਉਸੇ ਤਰ੍ਹਾਂ ਵੇਖ ਸਕਦੇ ਤੁਸੀਂ, ਠੀਕ ਹੈ ਜੀ।
ਦਿਖਾ ਦਿਓ ਭਾਜੀ।
ਸਿੰਗਾਂ ਦੀ ਬਣਤਰ ਉਸੇ ਤਰ੍ਹਾਂ ਤੁਰੀ ਆ ਰਹੀ ਆ। ਆ ਲਓ, ਹਾਂ ਠੀਕ ਹੈ ਵੀਰ, ਹਾਂਜੀ ਕਮਾਲ ਗਈ, ਲੈ ਜੀ ਵੀਰ ਜੀ।
ਹਾਂਜੀ, ਚੱਲ ਬੰਦ।
ਲਓ ਦੋਸਤੋ, ਇਸ ਦੀ ਮਦਰ ਵਿਖਾਉਣ ਦਾ ਇੱਕੋ ਇੱਕ ਮਕਸਦ ਸੀਗਾ, ਕਿਉਂਕਿ ਬਹੁਤ ਚੰਗੀ ਵਧੀਆ ਮਿਲਕਿੰਗ ਵਾਲੀਆਂ ਜਿਹੜੀਆਂ ਮੱਝਾਂ ਝੋਟੀਆਂ ਹੈਗੀਆਂ ਨੇ, ਉਹਨਾਂ ਦੀ ਕਿਤੇ ਨਾ ਕਿਤੇ ਮਦਰ ਬਹੁਤ ਘੱਟ ਆਪਾਂ ਨੂੰ ਵੇਖਣ ਦੇ ਵਿੱਚ ਮਿਲਦੀ ਆ। ਸੋ ਵੀਰ ਚਰਨਜੀਤ ਸਿੰਘ ਉਹਨਾਂ ਦੇ ਕੋਲ ਇਸ ਦੀ ਮਦਰ ਵੀ ਹੈਗੀ ਆ, ਹੁਣ ਤੇਰ੍ਹਵੇਂ ਸੂਬੇ ਦੇ ਵਿੱਚ ਜਿਹੜੀ ਅੱਗੇ ਸੂਊਗੀ। ਤੇ ਬਾਕੀ ਨੇੜੇ ਤੇੜੇ ਇਹਦਾ ਰਵਾ ਜਿੰਨਾ ਵੀ ਹੈਗਾ ਇਸੇ ਮੱਝ ਦਾ ਘਰੇ ਅਵੇਲੇਬਲ ਹੈਗਾ, ਤੇ ਇਸੇ ਰਵੇ ਦੇ ਵਿੱਚੋਂ ਜਿਹੜੀ ਇਹ ਅੱਜ ਮੱਝ ਜਿਹੜੀ ਸੇਲ ਕਰਦੇ ਪਏ ਆ ਵੀਹ ਪਲੱਸ ਵਾਲੀ। ਸੋ ਜਿਹੜੇ ਵੀਰ ਨੂੰ ਪਸੰਦ ਆਊਗੀ ਤੁਸੀਂ ਨੰਬਰਾਂ ਤੇ ਸੰਪਰਕ ਕਰ ਲਿਓ। ਵੀਰ ਚਰਨਜੀਤ ਬੋਲ ਦਈਏ ਨੰਬਰ।
ਅਠਾਨਵੇਂ ਸੱਤ ਤੇਈ ਚੁਰਾਨਵੇਂ ਸੱਤ ਸੌ ਛੇ,
ਹਾਂਜੀ ਠੀਕ ਹੈ ਵੀਰ ਜੀ,
ਅਠਾਨਵੇਂ ਸੱਤ ਤੇਈ ਚੁਰਾਨਵੇਂ ਸੱਤ ਸੌ ਛੇ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਹੈ ਕਰਮਾਂ ਵਾਲੀ, ਹਰ ਵਾਰੀ ਆਈ ਹੈ ਤੇ ਲੰਬਾ ਸਮਾਂ ਦੁੱਧ ਦਿੰਦੀ ਹੋਊਗੀ।
ਹਾਂਜੀ, ਇਹ ਲੰਮਾ ਸਮਾਂ ਭਾਜੀ ਆਪ ਛੱਡਣੀ ਪੈਂਦੀ ਆ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਦੇ ਵਿੱਚ ਇੰਨਾ ਕੁਝ ਸੀਗਾ। ਇੱਕ ਤੁਹਾਨੂੰ ਬਿਲਕੁਲ ਘਰੇਲੂ ਘਰ ਦੇ ਵਿੱਚੋਂ ਇੱਕ ਮੱਝ ਦਿਖਾਉਣੀ ਸੀ, ਤੇ ਮੱਝ ਵੀ ਕਾਫੀ ਚੰਗੇ ਰਿਕਾਰਡਡ ਆ, ਠੀਕ ਹੈ ਜੀ, ਮਿਲਕਿੰਗ ਵਾਲੀ ਆ, ਤੇ ਬਹੁਤ ਸੋਹਣਾ ਰਵਾ ਇਸ ਮੱਝ ਦਾ, ਕਿਉਂਕਿ ਮਾਂ ਵੀ ਇਸ ਦੀ ਬਿਲਕੁਲ ਘਰੇ ਮੌਜੂਦ ਆ। ਸੋ ਜਿਹੜੇ ਵੀਰ ਨੇ ਵੇਖਣੀ ਆ, ਤੁਸੀਂ ਖਾਸ ਵਿਜ਼ਿਟ ਜਿਹੜੀ ਆ ਪਿੰਡ ਮਹਿਤਪੁਰ ਕਰਨੀ ਆ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ। ਤੇ ਆਪਣਾ ਵੀਰ ਚਰਨਜੀਤ ਇੱਕ ਵਾਰੀ ਨੰਬਰ ਬੋਲ ਦਈਏ ਫਿਰ।
ਅਠਾਨਵੇਂ ਸੱਤ ਤੇਈ ਚੁਰਾਨਵੇਂ ਸੱਤ ਸੌ ਛੇ।
ਹਾਂਜੀ ਠੀਕ ਹੈ ਵੀਰ ਜੀ।
ਹਾਂਜੀ।
ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।